ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ।
ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ।
ਉਹ ਚੁਣਿਆ ਰਸਤਾ ਜੰਗ ਦਾ ਸੀ ਸਤਿਗੁਰ ਛੇਵੇਂ, ਤੋਰਿਆ ਦਰਿਆ ਲਹੂ ਦਾ ਵੱਲ ਪਾਸੇ ਨੀਵੇਂ। ਉਹ ਤੋਰਿਆ ਦਰਿਆ ਲਹੂ ਦਾ ਵੱਲ ਪਾਸੇ ਨੀਵੇਂ, ਜ਼ੋਰ ਦਿਖਾਏ ਤੇਗ ਦੇ
ਵਿੱਚ ਜੁੱਧਾਂ ਚਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ।
ਉਹ ਚੁਣਿਆ ਰਸਤਾ ਜੰਗ ਦਾ ਸੀ ਸਤਿਗੁਰ ਛੇਵੇਂ, ਤੋਰਿਆ ਦਰਿਆ ਲਹੂ ਦਾ ਵੱਲ ਪਾਸੇ ਨੀਵੇਂ। ਤੋਰਿਆ ਦਰਿਆ ਲਹੂ ਦਾ ਵੱਲ ਪਾਸੇ ਨੀਵੇਂ, ਜ਼ੋਰ ਦਿਖਾਏ ਤੇਗ ਦੇ
ਵਿੱਚ ਜੁੱਧਾਂ ਚਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਉਹ ਝੰਡਾ ਖੂਨ ਚ ਰੰਗਿਆ ਯੁੱਗਾਂ ਤੱਕ ਝੁੱਲਣਾ, ਨਾਮ ਗੋਬਿੰਦ ਸਿੰਘ ਗੁਰੂ ਦਾ ਨਾ ਦੁਨੀਆ ਭੁੱਲਣਾ। ਉਹ ਨਾਮ ਗੋਬਿੰਦ ਸਿੰਘ ਗੁਰੂ ਦਾ ਨਾ ਦੁਨੀਆ ਭੁੱਲਣਾ, ਰੋਂਦੀ ਭਾਰਤ ਮਾਂ ਦੀਆਂ
ਜਿਸ ਲਈਆਂ ਸਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਉਹ ਤੇਗ ਬਹਾਦਰ ਬਣੇ ਸਨ ਜਦ ਹਿੰਦ ਦੀ ਚਾਦਰ, ਤੇਗ ਬਹਾਦਰ ਬਣੇ ਸਨ ਜਦ ਹਿੰਦ ਦੀ ਚਾਦਰ। ਤਿਲਕ ਜੰਜੂ ਦਾ ਹੋ ਰਿਹਾ ਸੀ ਬਹੁਤ ਨਰਾਦਰ, ਹੱਸ ਹੱਸ ਕੇ ਸੀਸ ਤੇ
ਝੱਲੀਆਂ ਤਲਵਾਰਾਂ, ਹੱਸ ਹੱਸ ਕੇ ਸੀਸ ਤੇ ਝੱਲੀਆਂ ਤਲਵਾਰਾਂ। ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਉਹ ਦੋ ਪੁੱਤਰ ਦਸ਼ਮੇਸ਼ ਦੇ ਚਮਕੌਰ ਚ ਜੂਝੇ, ਮੂੰਹ ਦੁਸ਼ਮਣ ਦਾ ਮੋੜ ਕੇ ਵੱਲ ਪਾਸੇ ਦੂਜੇ। ਮੂੰਹ ਦੁਸ਼ਮਣ ਦਾ ਮੋੜ ਕੇ ਵੱਲ ਪਾਸੇ ਦੂਜੇ, ਰਣ ਵਿੱਚ ਜੀਤ ਜੁਝਾਰ ਨੇ
ਵਾਹੀਆਂ ਤਲਵਾਰਾਂ, ਉਹ ਰਣ ਵਿੱਚ ਜੀਤ ਜੁਝਾਰ ਨੇ ਵਾਹੀਆਂ ਤਲਵਾਰਾਂ। ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ।
ਉਹ ਤੇ ਸਰਹੰਦ ਨੂੰ ਕਰ ਗਿਆ ਬੰਦਾ ਬੈਰਾਗੀ, ਸੀ ਮਰਹਟਾ ਸ਼ਿਵਾਜੀ ਮੁਗਲਾਂ ਤੋਂ ਬਾਗੀ। ਸੀ ਮਰਹਟਾ ਸ਼ਿਵਾਜੀ ਮੁਗਲਾਂ ਤੋਂ ਬਾਗੀ, ਉਹ ਨਾਰਾਣੇ ਪ੍ਰਤਾਪ ਨੇ
ਸਨ ਮੰਨਿਆ ਹਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ ਦੁਨੀਆ ਗਾਉਂਦੀ ਰਹੂਗੀ, ਮਰਦਾਂ ਦੀਆਂ ਵਾਰਾਂ।
ਉਹ ਪਰਨ ਜੋ ਕੀਤਾ ਦਮਦਮੇ ਉਹ ਪੂਰਾ ਕਰਿਆ, ਪਰਨ ਜੋ ਕੀਤਾ ਦਮਦਮੇ ਉਹ ਪੂਰਾ ਕਰਿਆ। ਦੀਪ ਸਿੰਘ ਨੇ ਤਲੀ ਤੇ, ਉਹ ਦੀਪ ਸਿੰਘ ਨੇ ਤਲੀ ਤੇ ਵੱਡਿਆ ਸਿਰ ਧਰਿਆ। ਦੀਪ ਸਿੰਘ ਨੇ ਤਲੀ ਤੇ ਵੱਡਿਆ ਸਿਰ ਧਰਿਆ, ਪੈਰ ਨ ਪਿੱਛੇ
ਪੈਰ ਨਾ ਪਿੱਛੇ ਪਰਤਿਆ ਸਿੰਘਾਂ ਸਰਦਾਰਾਂ, ਪੈਰ ਨਾ ਪਿੱਛੇ ਪਰਤਿਆ ਸਿੰਘਾਂ ਸਰਦਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਉਹ ਨਾ ਵਿਸਰੂ ਰਣਜੀਤ ਨੂੰ ਤਵਾਰੀਖ ਅਸਾਡੀ, ਤੱਕਿਆ ਜਦੋਂ ਪੰਜਾਬ ਸੀ ਕੁਝ ਰਹਿੰਦਾ ਫਾਡੀ, ਤੱਕਿਆ ਜਦੋਂ ਪੰਜਾਬ ਸੀ ਕੁਝ ਰਹਿੰਦਾ ਫਾਡੀ। ਫੂਲਾ ਸਿੰਘ ਤੇ ਸ਼ਾਮ ਸਿੰਘ
ਜਿੰਨਾ ਮਾਰੀਆਂ ਮਾਰਾਂ ਫੂਲਾ ਸਿੰਘ ਤੇ ਸ਼ਾਮ ਸਿੰਘ, ਜਿੰਨਾ ਮਾਰੀਆਂ ਮਾਰਾਂ ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਆ ਜਿਹੜੀ ਜਗ੍ਹਾ ਖਦਰਾਏ ਢਾਬ ਸੀ ਪਹਿਲਾਂ ਨਾ ਖਦਰਾਣਾ ਰੁਪਾਣਾ ਧਗਾਣਾ ਤਿੰਨ ਭਰਾ ਸੀਗੇ। ਇਹ ਸ਼ਹੀਦਾਂ ਦੀ ਧਰਤੀ ਹੈ, ਚਾਲੀ ਮੁਕਤਾਂ ਦਾ ਸਥਾਨ ਹੈ, ਜਿੱਥੇ ਚਾਲੀ ਮੁਕਤੇ ਗੁਰੂ ਪਾਤਸ਼ਾਹ ਜੀ ਨੇ ਟੁੱਟੀ ਗੰਢੀ ਸੀ ਤੇ ਮਾਤਾ ਭਾਗੋ ਮਾਤਾ ਭਾਗ ਕੌਰ ਉਹ ਵੀ ਆ ਕੇ ਇੱਥੇ ਆਖਰੀ ਜੰਗ 'ਚ ਵੱਡਾ ਯੋਗਦਾਨ ਮਾਤਾ ਭਾਗ ਕੌਰ ਨੇ ਪਾਇਆ ਸੀ, ਚਾਲੀ ਸਿੰਘਾਂ ਨੇ ਪਾਇਆ ਸੀ। ਤੇ ਬਾਬਾ ਦਾਨ ਸਿੰਘ ਜੀ ਉਹ ਵੀ ਪੰਜ ਸੌ ਸਿੰਘਾਂ ਸਮੇਤ ਘੋੜਸਵਾਰ ਸੱਤ ਸੌ ਪੈਦਲ ਸਵਾਰ ਇਹ ਮਾਲਵੇ ਚੋਂ ਲੈ ਕੇ ਪਹੁੰਚਿਆ ਸੀਗਾ। ਆਹ ਪੰਕਤੀ ਧਿਆਨ ਨਾਲ ਸੁਣਿਓ ਜੀ। ਉਹ ਕੁੱਦੀਆਂ ਰਣ ਵਿੱਚ ਚੰਡਕਾਂ ਚੜ ਘੋੜੇ ਚੀਨੇ, ਲੜੀਆਂ ਸ਼ਸਤਰ ਪਹਿਨ ਕੇ ਕਰ ਚੌੜੇ ਸੀਨੇ। ਮਾਈ ਭਾਗੋ ਸਾਹਿਬ ਕੌਰ ਜਈਆਂ ਮਟਿਆਰਾਂ।
ਜਈਆਂ ਮਟਿਆਰਾਂ ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਉਹ ਭਗਤ ਸਿੰਘ ਨੇ ਮੌਤ ਨੂੰ ਸੀ ਸਮਝਿਆ ਹਾਸੀ, ਗਦਰੀ ਬਾਬੇ ਹੱਸ ਕੇ ਸਣ ਚੜ ਗਏ ਫਾਂਸੀ। ਗਦਰੀ ਬਾਬੇ ਹੱਸ ਕੇ ਸਣ ਚੜ ਗਏ ਫਾਂਸੀ। ਕੂਕੇ ਮੂਰੇ ਤੋਪ ਦੇ ਖੜੇ ਬੰਨ ਕਤਾਰਾਂ।
ਪੂਰੇ ਤੋਪ ਦੇ ਫੜੇ ਬੰਨ ਕਤਾਰਾਂ, ਕੂਕੇ ਮੂਰੇ ਤੋਪ ਦੇ ਫੜੇ ਬੰਨ ਕਤਾਰਾਂ, ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਉਹ ਕਹੇ ਕਰਨੈਲ ਅਜੀਤ ਸਿਆਂ ਸਿਰ ਰੂ ਰੇਤੇ, ਕਈ ਹਜ਼ਾਰਾਂ ਪੀੜ੍ਹੀਆਂ ਸਾਨੂੰ ਰਹਿੰਦੇ ਚੇਤੇ, ਕਈ ਹਜ਼ਾਰਾਂ ਪੀੜ੍ਹੀਆਂ ਸਾਨੂੰ ਰਹਿੰਦੇ ਚੇਤੇ। ਮੌਤ ਵਾਰੀ ਪੰਜ ਕੰਗਾਂ ਨੇ ਜਿਹਦਾ ਸ਼ਾਹ ਸਵਾਰਾਂ।
ਦੁਨੀਆ ਗਾਉਂਦੀ ਰਹੂਗੀ ਯੋਧਿਆਂ ਦੀਆਂ ਵਾਰਾਂ, ਦੁਨੀਆ ਗਾਉਂਦੀ ਰਹੂਗੀ ਮਰਦਾਂ ਦੀਆਂ ਵਾਰਾਂ।
ਦੁਨੀਆ ਗਾਉਂਦੀ ਰਹੂਗੀ ਯੋਧੇ ਦੇ ਵਾਰਾਂ। ਸੋ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ, ਸਾਡੇ ਚੈਨਲ ਵਾਲੇ ਵੀਰ ਜੀ ਜੋ ਪਹੁੰਚੇ ਆ, ਜੀ ਆਇਆਂ ਇਹਨਾਂ ਨੂੰ ਵੀ ਆਖਦੇ ਆ। ਇੱਥੋਂ ਦੇ ਪ੍ਰਬੰਧਕਾਂ ਵੱਲੋਂ ਵੀ ਆਖਿਆ ਜਾਂਦਾ ਜੀ ਆਇਆਂ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।